ਜੀ ਚਲੋ ਮੈਂ ਦੇਖ ਲੈਣ ਦਿੰਦਾ ਜੇ ਆ ਗਿਆ ਆ ਪਾਈ ਕੋ ਜੀ ਥਾਣਾ ਸਰਿੰਦੀ ਗੱਲ ਹੈ 2 ਮਾਰਚ ਨੂੰ ਦੁਪਹਿਰੇ ਕਰੀਬ 11:30 ਤੋਂ 12:30 ਦੇ ਵਿੱਚ ਅ ਸਾਨੂੰ ਵੀ ਇਤਲਾਹ ਮਿਲੀ ਸੀ ਕਿ ਇਹ ਇੱਕ ਹਰਦੀਪ ਸਿੰਘ ਉਰਫ ਦੀਪੀ ਪੁੱਤਰ ਰਣਜੀਤ ਰਣਜੀਤ ਸਿੰਘ ਪਿੰਡ ਮੀਰਪੁਰ ਦਾ ਰਹਿਣ ਵਾਲਾ ਹੈ ਇਹਦੀ ਡੈੱਡ ਬੋਡੀ ਜਿਹੜੀ ਸੀਗੀ ਮੀਰਪੁਰ ਪਿੰਡ ਦੇ ਨੇੜੇ ਪਿੰਡ ਸੰਗਤਪੁਰ ਸੋਧੀਆਂ ਉੱਥੇ ਜਿਹੜੀ ਹੈਗੀ ਇਹਦੀ ਡੈੱਡ ਬੋਡੀ ਪਾਈ ਗਈ ਤੇ ਜਦੋਂ ਸਾਨੂੰ ਇਤਲਾ ਮਿਲੀ ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਹੈ ਥਾਣਾ ਐਸ ਐਚ ਓ ਜਿਹੜੇ ਸਰਿੰਦ ਹੈਗੇ ਆ ਉਹ ਅਸੀਂ ਮੁਖ ਅਫਸਰ ਸੀਦੇ ਡਾਇਰੈਕਟਲੀ ਉੱਥੇ ਪਹੁੰਚਦੇ ਸਾਰੇ ਮੌਕਾ ਮਲਾਈਜ਼ਾ ਕੀਤਾ ਉਸ ਤੋਂ ਬਾਅਦ ਜਿਹੜਾ ਹਰਦੀਪ ਸਿੰਘ ਸੀਗਾ ਮਰਨ ਵਾਲਾ ਇਹਦੇ ਭਰਾ ਜਿਹਦਾ ਕੀ ਨਾਮ ਜਸਦੀਪ ਸਿੰਘ ਹੈ ਇਹਦੇ ਬਿਆਨ ਤੇ ਫੌਰੀ ਤੌਰ ਤੇ ਐਫ ਆਈ ਆਰ ਇੱਕ ਐਫ ਆਈ ਆਰ ਰੈਸਟਰ ਕੀਤੀ ਗਈ ਐਫ ਆਈ ਆਰ ਨੰਬਰ 24 ਅੰਡਰ ਸੈਕਸ਼ਨ 103 324 191 190 ਕਾਡਮੀਨਸ ਇਸ FIR ਦੇ ਵਿੱਚ ਮੁੱਢਲੀ ਤੌਰ ਤੇ ਦੋ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦਾ ਕੀ ਨਾਂ ਜਸਵੀਰ ਤੇ ਹਸਨ ਸੀ ਜਿਹੜਾ ਜਸਵੀਰ ਹੈ ਉਹ ਬੇਸਿਕਲੀ ਜਿਹੜਾ ਮਰਨ ਵਾਲਾ ਸੀਗਾ ਹਰਦੀਪ ਉਹਦਾ ਕੀ ਕਹਿੰਦੇ ਕਜ਼ਨ ਬਰਦਰ ਸੀਗਾ ਤੇ ਇਹਨਾਂ ਦੀ ਆਪਸ ਚ ਲੜਾਈ ਡਾਟ ਸੀ ਤੇ ਉਹ ਲੜਾਈ ਡਾਟ ਸੀਗੀ ਪ੍ਰਾਪਰਟੀ ਨੂੰ ਲੈ ਕੇ ਬਿਕੋਜ਼ ਇਹਦੇ ਇਹਨਾਂ ਦਾ ਜਿਹੜੇ ਫਾਦਰ ਸੀਗੇ ਉਹਦੇ ਉਹਨਾਂ ਦੀ ਭੂਆ ਦੀ ਕੋਈ ਪ੍ਰਾਪਰਟੀ ਸੀਗੀ ਜਿਨ੍ਹਾਂ ਦਾ ਆਪਸ ਜਿਸ ਨੂੰ ਲੈ ਕੇ ਇਹਨਾਂ ਦਾ ਆਪਸ ਚ ਪ੍ਰਾਪਰਟੀ ਡਿਸਪਿਊਟ ਸੀ ਕਿਸੇ ਪ੍ਰਾਪਰਟੀ ਡਿਸਪਿਊਟ ਦੇ ਤਹਿਤ ਲਾਸਟ ਇਅਰ ਵੀ ਇਹਨਾਂ ਤੇ ਆਪਸ ਵਿੱਚ ਇੱਕ ਐਫਆਈਆਰ ਦਰਜ ਹੋਈ ਸੀ ਨੰ90 ਨੰਬਰ ਐਫਆਈਆਰ ਦਰਜ ਹੋਈ ਸੀ ਸਰੀਨ ਥਾਣੇ ਦੇ ਵਿੱਚ ਜਿਹੜੀ ਕਿ ਅੰਡਰ ਇਨਵੈਸਟੀਗੇਸ਼ਨ ਹੈ ਤੇ ਉਸ ਤੋਂ ਬਾਅਦ ਸਾਡੀ ਪੁਲਿਸ ਟੀਮ ਨੇ ਜਿਹੜੇ ਦੋਸ਼ੀਆਂ ਦੀ ਪਾਲ ਸ਼ੁਰੂ ਕੀਤੀ ਤੇ 4 ਤਾਰੀਖ ਨੂੰ ਦੋ ਤਿੰਨ ਜਿਹੜੇ ਦੋਸ਼ੀ ਸੀਗੇ ਜਸਵੀਰ ਸਿੰਘ ਉਰਫ ਬੰਟੀ ਜੋ ਕਿ ਇਸ ਪੂਰੇ ਕਤਲ ਦਾ ਮਾਸਟਰਮਾਈਂਡ ਸੀ ਉਹਦੇ ਨਾਲ ਸ਼ਿਵ ਸ਼ੰਕਰ ਉਰਫ ਸ਼ੰਕਰ ਤੇ ਗੁਰਪ੍ਰੀਤ ਸਿੰਘ ਉਰਫ ਕਾਕਾ ਇਨ ਤਿੰਨ ਬੰਦਿਆਂ ਨੂੰ ਇਹ ਬੇਸਿਕਲੀ ਜਿਹੜਾ ਫਲੋਟਿੰਗ ਰੈਸਟੋਰੈਂਟ ਹੈਗਾ ਪਾਕਲਾ ਨਹਿਰ ਦੇ ਉੱਤੇ ਕੋਲੇ ਬੈਠੇ ਹੋਏ ਸੀਗੇ ਤੇ ਇਹਨਾਂ ਨੂੰ ਉੱਥੇ ਜਾ ਕੇ ਮੌਕੇ ਤੇ ਗ੍ਰਫਤਾਰ ਕੀਤਾ ਦੁਪਹਿਰ 4 ਵਜੇ ਦੀ ਗੱਲ ਹੈ ਤੇ ਉਸ ਤੋਂ ਬਾਅਦ ਅਗਲੇ ਦਿਨ ਯਾਨੀ ਕਿ 5 ਤਾਰੀਖ ਨੂੰ ਇਹਨਾਂ ਨੇ ਜਿਹੜਾ ਇਹਦਾ ਚੌਥਾ ਦੋਸ਼ੀ ਸੀਗਾ ਜਿਹਦਾ ਕੀ ਨਾਂ ਕੁੰਜੀਤ ਸਿੰਘ ਉਹ ਪਸੰਨੀ ਹੈ ਇਸ ਨੂੰ ਗ੍ਰਫਤਾਰ ਕੀਤਾ ਹੁਣ ਤੱਕ ਜਿਹੜੇ ਪਹਿਲੇ ਤਿੰਨ ਦੋਸ਼ੀ ਗ੍ਰਫਤਾਰ ਹੋਏ ਸੀਗੇ ਜਿਨ੍ਹਾਂ ਦਾ ਕੀ ਨਾਂ ਜਸਵੀਰ ਸ਼ਿਵ ਸ਼ੰਕਰ ਤੇ ਗੁਰਪ੍ਰੀਤ ਹੈ ਉਹਨਾਂ ਤੋਂ ਕੋਹਾੜੀ ਜਿਹੜਾ ਤੇ ਕਿਹਦੇ ਚ ਦਾਤ ਤੇ ਕਿਰਪਾਨ ਇਦਾਂ ਦੇ ਵੈਪਨ ਬਰਾਮਦ ਹੋਏ ਇਹ ਜਿਹੜੇ ਵੈਪਨ ਸੀਗੇ ਇਹਨਾਂ ਦਾ ਇਸਤੇਮਾਲ ਹੋਇਆ ਸੀਗਾ ਕਤਲ ਦੇ ਦੌਰਾਨ ਤੇ ਉਸ ਤੋਂ ਬਾਅਦ ਜਿਹੜਾ ਦੋਸ਼ੀ 5 ਤਾਰੀਖ ਨੂੰ ਗ੍ਰਿਫਤਾਰ ਹੋਇਆ ਉਹ ਬੇਸਿਕਲੀ ਉਹਦੇ ਤੋਂ ਆਪਾਂ ਨੂੰ ਇੱਕ ਮੋਟਰਸਾਈਕਲ ਅਸੀਂ ਉਹਦੇ ਤੋਂ ਬਰਾਮਦ ਕੀਤੀ ਤੇ ਇੱਕ ਮੋਟਰਸਾਈਕਲ ਜਦੋਂ ਸਭ ਤੋਂ ਪਹਿਲਾਂ ਆਪਾਂ ਮੌਕਾ ਵਿਜ਼ਿਟ ਕੀਤਾ ਸੀਗਾ ਤੇ ਇੱਕ ਮੋਟਰਸਾਈਕਲ ਮੌਕੇ ਤੇ ਜਿਹੜੀ ਹੈ ਬਰਾਮਦ ਕੀਤੀ ਗਈ ਸੀ ਮੁਕਦਮੇ ਦਾ ਜਿਹੜਾ ਪੰਜਵਾਂ ਦੋਸ਼ੀ ਹੈ ਹੁਸਨ ਉਹ ਹਾਲੇ ਫਰਾਰ ਹੈ ਸਾਡੀ ਪਾਲ ਜਾਰੀ ਹੈ ਤੇ ਬਹੁਤ ਜਲਦੀ ਅਸੀਂ ਉਹਨੂੰ ਵੀ ਆ ਫੜ ਲਾਂਗੇ ਤੇ ਮੈਂ ਇਹ ਵੀ ਦੱਸਣਾ ਚਾਹਨਾ ਕਿ ਜਿਹੜੇ ਇਹਦੇ ਚੋ ਦੋ ਦੋਸ਼ੀ ਹੈਗੇ ਆ ਜਨਾਦਾ ਕੀ ਜਿਹੜਾ ਕਿ ਮੇਨ ਮਾਸਟਰਮਾਈਂਡ ਜਸਵੀ ਉਹਦੇ ਤੇ ਪਹਿਲੇ ਇੱਕ ਲੜਾਈ ਝਗੜੇ ਦਾ ਲਾਸਟ ਇਅਰ ਦਾ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਗੁਰਪ੍ਰੀਤ ਸਿੰਘ ਉਰਫ ਆਕਾ ਹੈ ਜਿਹਨੂੰ ਅਸੀਂ 4 ਤਾਰੀਖ ਨੂੰ ਫੜਿਆ ਸੀਗਾ ਉਹਦੇ ਤੇ ਖਮਾਲੋ ਥਾਣੇ ਦੇ ਵਿੱਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਉਸ ਪਰਚੇ ਦੇ ਵਿੱਚ ਤਹਿਤ ਹੀ ਅੰਦਰ ਜੇਲ੍ਹ ਚ ਵੀ ਰਿਹਾ ਤੇ ਨਾਬਾ ਜੇਲ੍ਹ ਤੋਂ 21 ਮਾਰਚ ਨੂੰ ਇਹ ਬਾਹਰ ਆਇਆ ਸੀ ਤੇ ਫਿਲਹਾਲ ਇਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਅੱਗੇ ਜੋ ਵੀ ਇਹਦੀ ਫਰਦਰ ਜਿਹੜੀ ਪ੍ਰੋਗਰੈਸ ਹੋਣੀ ਹੈ ਉਹ ਤੁਹਾਡੇ ਨਾਲ ਅਸੀਂ ਵੱਖਰੇ ਤੌਰ ਤੇ ਸਾਂਝਾ ਕਰਦੇ ਆਂ ਇਹਨਾਂ ਦਾ ਪਿਛੋਕੜ ਕੀ ਸੀਗਾ ਜੀ ਇਹਨਾਂ ਦੇ ਜਿਹੜੇ ਬੇਸਿਕਲੀ ਇਹ ਜਿਹੜੇ ਬੰਦੇ ਇਹਨਾਂ ਦਾ ਪੂਰ ਫਾਈਨੈਂਸ਼ੀਅਲ ਬੈਕਗਰਾਉਂਡ ਹੈ ਜੀ ਜਿੱਦਾਂ ਜਸਵੀਰ ਹੈ ਇਹ ਬੇਸਿਕਲੀ ਆਪਣਾ ਜਿਹੜੀ ਸਟੀਲ ਫੈਕਟਰੀ ਨਾਲ ਦੇ ਉੱਤੇ ਐਜ਼ ਅ ਲੇਬਰਰ ਕੰਮ ਕਰਦਾ ਸੀਗਾ ਤੇ ਦਿਹਾੜੀ ਮਜ਼ਦੂਰ ਟਾਈਪ ਸੀਗਾ ਤੇ ਮਹੀਨੇ ਦੇ 15000 ਦੇ ਕਰੀਬ ਕਮਾ ਲੈਂਦਾ ਹੁੰਦਾ ਸੀ ਬਾਕੀ ਜਿਹੜੇ ਬੰਦੇ ਆ ਸ਼ਿਵਸ਼ੰਕਰ ਗੁਰਪ੍ਰੀਤ ਤੇ ਕੁਲਜੀਤ ਇਹ ਐਜ਼ ਅ ਵੇਟਰ ਜਿਹੜੇ ਹੈਗੇ ਆ ਕਾਮ ਕਰਦੇ ਸੀ ਤੇ ਇਹ ਜਿਹੜੇ ਤਿੰਨੋਂ ਬੰਦੇ ਆ ਇਹ ਜਿਹੜਾ ਪੰਜਵਾ ਦੋਸਤ ਹੀ हसन ਉਹਦੇ ਮਿੱਤਰ ਸੀ ਕਿਉਂਕਿ ਉਹਦੇ ਮਿੱਤਰ ਯਾਰ ਸੀਗੇ ਤੇ ਜਸਵੀਰ ਤੇ हसन ਸੀਗੇ ਉਹ ਆਪਸ ਚ ਰਿਲੇਟਿਵ ਸੀ ਤੇ ਫਿਰ हसन ਨੇ ਇਹ ਜਿਹੜੇ ਤਿੰਨੋਂ ਬਾਕੀ ਸ਼ਿਵਸ਼ੰਕਰ ਗੁਰਪ੍ਰੀਤ ਤੇ ਕੁਲਜੀ ਦਿਨਾਂ ਨੂੰ ਨਾਲ ਲੈ ਕੇ ਗਏ ਤੇ ਫਿਰ ਇਹ ਸਾਰੀ ਜਿਹੜੀ ਹੈਗੀ ਵਾਰਦਾਤ ਨੂੰ ਅੰਜਾਮ ਦਿੱਤਾ ਸਰ ਜ਼ਮੀਨ ਕਿੰਨੀ ਸੀ ਇਹ ਜੀ ਪੂਆ ਦੀ ਜ਼ਮੀਨ ਸੀਗੀ ਤੇ ਐਗਜ਼ੈਕਟਲੀ ਜਿਹੜੀ ਉਹਦੀ ਜੋ ਵੀ ਉਹਦਾ ਲੈਂਡ ਰਿਪੋਰਟ ਆ ਉਹ ਅਸੀਂ ਤਹਿਸੀਲਦਾਰ ਦਫ਼ਤਰ ਤੋਂ ਵੀ ਅਸੀਂ ਸਾਰਾ ਉਹਨੂੰ ਕਲੀਅਰ ਕਰ ਰਹੇ ਨੇ ਤੋ ਉਹ ਅਸੀਂ ਫਿਰ ਜਿਹੜਾ ਜਦਾਂ ਵੀ ਇਨਵੈਸਟੀਗੇਸ਼ਨ ਚ ਪ੍ਰੋਗਰੈਸ ਹੋਏਗੀ ਉਹ ਤੁਹਾਨੂੰ ਦੱਸਾਂਗੇ ਸਰ ਉਰੇ ਉਦੇ ਵਿੱਚ ਮੇਨ ਅਕਿਊਜ਼ਡ ਕੌਣ ਸੀ ਕਿ ਕਿੰਨੇ ਬੰਦੇ ਅਰੈਸਟ ਕੀਤੇ ਗਏ ਨੇ ਬੇਸਿਕਲੀ ਇਹਦਾ ਮੇਨ ਅਕਿਊਜ਼ ਜਸਵੀਰ ਸਿੰਘ ਉਫ ਬੰਟੀ ਸੀ ਜਿਹੜਾ ਕਿ ਇਹਦਾ ਰਿਸ਼ਤੇਦਾਰ ਹੀ ਸੀਗਾ ਇਹਨਾਂ ਦੀ ਆਪਸ ਵਿੱਚ ਪ੍ਰਾਪਰਟੀ ਨੂੰ ਲੈ ਕੇ ਲੜਾਈ ਡਾਰਟ ਸੀ ਜਿਸ ਰੰਜਿਸ਼ ਦੇ ਤਹਿਤ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਟੋਟਲ ਹੁਣ ਤੱਕ ਇਸ ਮੁਕਦਮੇ ਵਿੱਚ ਚਾਰ ਦੋਸ਼ੀ ਫੜੇ ਗਏ ਨੇ ਤੇ ਬਾਕੀ ਪੰਜਵਾਂ ਦੋਸ਼ੀ ਦੀ ਪਾਲ ਜਾਰੀ ਹੈ